ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੰਧੂ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ, ਪਰ ਇਹ ਬਾਰਡਰ ਵਾਲਾ ਪਿੰਡ ਆ ਦੱਸੋ, ਜਮਾਂ ਹੱਦ ਦੇ ਉੱਤੇ ਹੈ। ਇਦੋਂ ਅਗਲਾ ਪਿੰਡ ਸੰਧੂ ਕਲਾਂ, ਉਹ ਬਰਨਾਲੇ ਜ਼ਿਲ੍ਹੇ ਦਾ। ਨੇੜੇ ਇਹਨਾਂ ਦੇ ਭਦੌੜ ਰਹਿ ਜਾਂਦਾ, ਤਪਾ ਵੀ ਇੱਥੋਂ ਕੋਈ ਬਹੁਤਾ ਦੂਰ ਨਹੀਂ। ਸੋ ਬਠਿੰਡੇ ਜ਼ਿਲ੍ਹੇ ਦੇ ਪਿੰਡ ਸੰਧੂ ਖੁਰਦ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਬਾਈ ਦਾ ਇੱਕ ਸਮਾਲ ਫਾਰਮ ਹੈ, ਸ਼ੌਂਕੀਆ ਫਾਰਮ ਹੈ ਤੇ ਨਾਲ ਇਹ ਵੀਰ ਵੈਟਨਰੀ ਪ੍ਰੈਕਟਿਸ ਵੀ ਕਰਦਾ। ਪਸ਼ੂ ਜਿਹੜੇ ਘਰੇ ਰੱਖੇ ਵੇ ਆ, ਕੁਝ ਹੋਰ ਵੀ ਤੁਹਾਨੂੰ ਦਿਖਾ ਦਿਆਂ। ਇਹ ਗਾਵਾਂ ਜਿਹੜੀਆਂ ਉਹ ਘਰੇ ਰੱਖੀਆਂ ਹੋਈਆਂ। ਇੱਕ ਦੋਸਤੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਆਇਰਸ਼ਾਇਰ ਨਸਲ ਦੀ ਵੈੜ ਵੀ ਬਾਈ ਕਹਿੰਦਾ ਵੀ ਇਹ ਘਰੇ ਸ਼ੌਂਕੀਆ ਰੱਖੀ ਹੋਈ ਹੈ, ਪਰ ਨਗ ਜਿਹੜਾ ਵਿਕਾਊ ਹੈ, ਵਿਕਰੀ ਵਾਲਾ, ਉਹ ਇਹਨਾਂ ਦੇ ਵਿੱਚੋਂ ਸਾਹਮਣੀ ਗਾਂ ਹੈ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਤੋਰਾਂਗੇ, ਜਿਹਨੂੰ ਚੰਗੀ ਲੱਗੂਗੀ ਉਹ ਵੀਰ ਤਸੱਲੀ ਕਰ ਸਕਦਾ ਹੈ। ਹਾਈਟ ਚੰਗੀ ਹੈ, ਲੈਂਥ ਚੰਗੀ ਹੈ, ਦੂਜੀ ਗੱਲ ਉੱਤੋਂ ਬਿਲਕੁਲ ਸਟਰੇਟ ਦਿਸਦੀ ਹੈ। ਹਵਾਨੇ ਦਾ ਸਾਈਜ਼ ਵੀ ਜਿਹੜਾ ਉਹ ਬਹੁਤ ਸੋਹਣਾ ਇਹਦਾ। ਆਓ ਡਿਟੇਲ ਪੁੱਛਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸਿਓ ਵੀਰ।
ਸਤਿ ਸ਼੍ਰੀ ਅਕਾਲ ਵੀਰੇ। ਮੇਰਾ ਨਾਮ ਤਰਿੰਦਰਪ੍ਰੀਤ ਸਿੰਘ ਹੈ ਵੀਰੇ।
ਠੀਕ ਹੈ ਤਰਿੰਦਰ ਬਾਈ, ਵੈਟਨਰੀ ਪ੍ਰੈਕਟਿਸ ਵੀ ਨਾਲ ਚੱਲਦੀ ਹੈ ਤੇ ਨਾਲ ਸ਼ੌਂਕ ਵੀ ਪੂਰਾ ਕਰ ਰਹੇ ਹੋ?
ਹਾਂ ਹਾਂ ਵੀਰੇ, ਚੱਲਦੀ ਆ। ਹਾਂ, ਤਾਂਹੀਓ ਥੋੜਾ ਕੰਮ ਫਿਰ ਜ਼ਿਆਦਾ ਓਵਰ ਹੋ ਜਾਂਦਾ, ਉਨੇ ਕੁ ਪਸ਼ੂ ਰੱਖੇ ਹੈਗੇ।
ਠੀਕ ਹੈ, ਯਾਨੀ ਉਹ ਤਾਂ ਹੀ ਇਹ ਲਿਮਟ ਜੇ ਵਾਲੇ ਪਸ਼ੂ ਹੀ ਰੱਖੇ ਹੋਏ ਆ।
ਹਾਂ ਹਾਂ ਹਾਂ,
ਠੀਕ ਹੈ। ਅੱਛਾ, ਨਸਲਾਂ ਸਾਰੀਆਂ ਹੀ ਬਾਈ ਘਰ 'ਚ, ਜਿਵੇਂ ਜਰਸੀ ਹੈ?
ਨਸਲਾਂ ਸਾਰੀਆਂ ਬਾਈ, ਸਾਰੀਆਂ, ਸਾਰੀ ਬਰੀਡ ਟੌਪ ਦੀ ਆ। ਆਇਰਸ਼ਾਇਰ ਹੋ ਗਈ, ਜਰਸੀ ਬਹੁਤ ਟੌਪ ਦੀ ਆ ਇਹ, ਮੂੰਹੋਂ ਦੋ ਦੰਦ ਦੀ ਆ ਹਜੇ।
ਠੀਕ ਹੈ, ਠੀਕ ਹੈ,
ਇਹ ਬੈੜ ਵੀ ਚੰਗੀ ਆ, ਪੰਤਾਲੀ ਛਿਆਲੀ ਲੀਟਰ ਦੁੱਧ ਦਿੱਤਾ ਇਹਨੇ ਇਹ ਤੇ ਤੀਜੇ ਸੂਏ ਲਈ ਰੈਡੀ ਆ ਗਈ।
ਠੀਕ ਹੈ, ਠੀਕ ਹੈ। ਇਹ ਪਤਾ ਕਿਹੜੇ ਸੀਮਨ ਦੀ ਹੈ ਜਾਂ ਇਹਦਾ ਨਹੀਂ ਪਤਾ?
ਇਹ ਵੀ ਜਮਾ ਇਹਦਾ ਕੋਈ ਪਤਾ ਨਹੀਂ, ਇਹਦੇ ਐਤਕੀ ਰੇਡੀਓ ਲੱਗਿਆ ਹੋਇਆ ਬਾਈ ਇਹ ਵੀ ਇਸ ਦਾ ਇਹ ਨਾਰਮਲ ਸੀਮਨ ਤੋਂ ਗੱਭਣਾ, ਸੈਕਸਰ ਤੋਂ ਨਹੀਂ ਗੀ, ਨਾਰਮਲ ਰੇਡੀਓ ਤੋਂ ਗੱਭਣਾ।
ਏ ਬੀ ਐਸ ਦੇ ਰੇਡੀਓ ਬੁੱਲ ਤੋਂ ਗੱਭਣ। ਠੀਕ ਹੈ, ਇਹ ਆਈ ਆਪਾਂ ਆਪ ਹੀ ਕੀਤੀ ਹੋਣੀ ਫਿਰ।
ਇਹ ਆਈ ਆਪ ਹੀ ਕੀਤੀ ਹੋਈ ਆ। ਹਾਂ ਬਾਈ,
ਠੀਕ ਹੈ। ਅੱਛਾ, ਹੁਣ ਕਿੰਨਾ ਟਾਈਮ ਲਊ ਸੂਣ ਚ?
ਇਹ ਤਕਰੀਬਨ ਦਸ ਕੁ ਦਿਨ ਬਾਕੀ ਆ ਬਾਈ, ਢਿੱਲਾ ਢੁੱਲਾ ਬਹੁਤ ਆ ਹਜੇ, ਤੇ ਦਸ ਦਿਨ ਬਾਕੀ ਆ ਮੇਰੇ ਹਿਸਾਬ ਤੇ ਇਹਦੇ।
ਠੀਕ ਹੈ, ਦਸ ਦਿਨਾਂ 'ਚ ਲੈ ਜੂਗੀ। ਠੀਕ ਹੈ,
ਅਹ ਲੈ ਜੇ ਵੱਧ ਵੀ ਲੈ ਜੇ ਨਾ।
ਠੀਕ ਹੈ। ਅੱਛਾ, ਇਹਦੀ ਡਿਮਾਂਡ ਕੀ ਰੱਖਦੇ ਹੋ?
ਡਿਮਾਂਡ ਵੀਰੇ ਇੱਕ ਸੱਠ ਹੈ ਇਹਦੀ, ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ। ਠੀਕ ਹੈ, ਖੋਲੀ ਇਹਨੂੰ ਬਾਈ। ਸੋ ਦੋਸਤੋ ਡਿਮਾਂਡ ਇੱਕ ਲੱਖ ਸੱਠ ਹਜ਼ਾਰ, ਗੱਭਣ ਹੈ, ਏ ਬੀ ਐਸ ਦੇ ਰੇਡੀਓ ਬੁੱਲ ਤੋਂ, ਪੰਤਾਲੀ ਛਿਆਲੀ ਕਿਲੋ ਦੂਜੇ ਸੂਏ ਦੁੱਧ ਦਿੱਤਾ ਬਾਈ ਕੋਲ, ਸੂਆ ਐਤਕੀ ਤੀਜਾ। ਹਵਾਨਾ ਅੱਗੇ ਨੂੰ ਵੀ ਚੰਗਾ, ਪਿਛਾਂਹ ਨੂੰ ਵੀ ਚੰਗਾ, ਵਜਨ ਗਾਂ ਦਾ ਪੂਰਾ, ਹਾਈਟ ਲੈਂਥ ਸੋਹਣੀ ਹੈ। ਬਾਕੀ ਥਣਾਂ ਦੇ ਵਿੱਚ ਬਿੱਥੀ ਤੁਸੀਂ ਦੇਖੋ।
ਕੀ ਆ ਯਾਰ, ਬੈਠ ਹਜੇ ਬਣਾਉਣੀ ਨਹੀਂ ਪੰਜ ਚਾਰ ਦਿਨ ਵੀਡੀਓ ਦੀ।
ਸੋ ਦੋਸਤੋ ਹਜੇ ਇਹ ਦਿਨ ਲੈਂਦੀ ਆ ਸੂਣ ਚ। ਵੀਡੀਓ ਇਧਰ ਗੇੜਾ ਬਣਿਆ ਸੀਗਾ ਤਾਂ ਵੀਡੀਓ ਬਣਾਉਣ ਲੱਗ ਗਏ, ਨਹੀਂ ਹਜੇ ਰੁੱਕ ਕੇ ਬਣਨੀ ਸੀ।
ਮੈਂ ਬਾਈ ਆਇਆ ਤਾਂ ਬਣਾ ਦੇ,
ਨੀਲੀ ਰਾਵੀ ਨਸਲ ਦੀਆਂ ਮੱਝਾਂ ਵਿਕਾਊ ਸੀ, ਜਿੱਦਾਂ ਦੀ ਵੀਡੀਓ ਚੈਨਲ ਤੇ ਤੁਸੀਂ ਦੇਖ ਲਈ ਹੈ, ਉਹ ਉਸ ਕਰਕੇ ਫਿਰ ਅੱਜ ਨਾਲ ਬਣਾ ਸੀ।
ਉਹਦਾ ਬਾਈ ਆਇਆ ਕਰਕੇ ਬਣਾ ਦੇ, ਨਹੀਂ ਬਣਾਉਣੀ ਸੀ ਮੈਂ ਦਸ ਦਿਨ ਵੀਡੀਓ ਹਜੇ। ਮੈਂ ਕਿਹਾ ਤੁਹਾਡਾ ਦੁਬਾਰੇ ਗੇੜਾ ਲੱਗੂਗਾ।
ਸੋ ਹਜੇ ਤੋਰੀ ਬਈ। ਸੋ ਹਜੇ ਦਸ ਦਿਨ ਵੀਡੀਓ ਬਣਾਉਣੀ ਸੀ। ਹਵਾਨਾ ਬਹੁਤ ਭਰੂਗੀ ਗਾਂ ਹਜੇ ਵੀ, ਹੁਣ ਵੀ ਚੰਗਾ ਰੁੱਖ ਆ ਖੈਰ ਹਵਾਨੇ ਦਾ। ਥਣ ਵੀ ਬੜਾ ਸੋਹਣਾ ਦੱਸੋ, ਨਾ ਤਾਂ ਲੰਬਾ ਥਣ ਹੈ ਤੇ ਨਾ ਛੋਟਾ। ਹਵਾਨੇ ਤੇ ਨਾੜਾਂ ਚੰਗਾ, ਥਣਾਂ ਦੇ ਵਿੱਚ ਅਜੇ ਕੋਈ ਜੋਸ਼ ਪਸਮਾ ਨਹੀਂ ਦਿਸਦਾ ਕਿਉਂਕਿ ਜੇ ਦਿਨ ਲੈਂਦੀ ਹੈ ਗਾਂ ਸੂਣ ਦੇ ਵਿੱਚ। ਸੂਆ ਤੀਜਾ ਸੂੰਦੀ ਹੈ ਦੱਸੋ ਇਹ। ਹਵਾਨੇ ਤੇ ਨਾੜਾਂ ਤੁਹਾਨੂੰ ਦਿਖਾਊਂਗਾ, ਪਿਛਾਂਹ ਹਵਾਨਾ ਦੇਖ ਲਓ, ਖੁੱਚਾਂ ਤੋਂ ਉੱਤੇ ਹੈ। ਬਾਕੀ ਥਣਾਂ 'ਚ ਬਿੱਥੀ ਇੱਥੋਂ ਤੁਸੀਂ ਦੇਖ ਸਕਦੇ ਹੋ।
ਲੈਗ ਲੂਗ ਸਕੋਰ ਬਹੁਤ ਜ਼ਿਆਦਾ ਵਧੀਆ, ਬਹੁਤ ਸਟਰੋਂਗ ਆ ਬਾਈ।
ਠੀਕ ਹੈ।
ਹੂੰ
ਸੋ ਦੋਸਤੋ ਮਜ਼ਬੂਤ ਗਾਂ ਬਾਈ ਕਹਿੰਦਾ ਪੂਰੀ, ਲੈਗ ਸਕੋਰ ਚੰਗਾ ਹੈ। ਬਾਕੀ ਇਹਦੇ ਤੁਸੀਂ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਦੇਖੋ, ਹਵਾਨੇ ਤੇ ਨਾੜਾਂ ਦੇਖ ਸਕਦੇ ਹੋ, ਮਿਲਕ ਵੇਨ ਅੱਗੋਂ ਚੰਗੀ ਆ ਰਹੀ ਹੈ। ਬਾਕੀ ਹਵਾਨਾ ਪਿੱਛੋਂ ਵੀ ਤੁਹਾਨੂੰ ਦਿਖਾਉਣਾ। ਤਰਿੰਦਰ ਬਾਈ ਇਹਦੀ ਪੂਛ ਫੜੀ ਮਾੜੀ।
ਸੋ ਹਜੇ ਦਸ ਦਿਨਾਂ ਦੀ ਕੱਚੀ ਦਾ ਹਵਾਨਾ ਦੇਖੋ ਤੁਸੀਂ, ਬਹੁਤ ਸੋਹਣਾ ਤਿਆਰ ਹੈ।
ਬਹੁਤ ਪੋਲਾ ਪੋਲਾ ਪਿਆ ਹੈ ਤਾਂ ਬਹੁਤ ਜ਼ਿਆਦਾ।
ਸਹੀ ਹੈ, ਸਪੇਸ ਬਹੁਤ ਪਈ ਹੈ। ਖਿੱਚੀ ਮਾਸ ਬਾਈ ਮਾੜਾ ਜਿਹਾ ਦਿਖਾਈ ਸਪੇਸ।
ਨਾ ਬਾਈ,
ਸੋ ਦੇਖ ਸਕਦੇ ਹੋ ਦੋਸਤੋ, ਰਬੜ ਵਾਂਗੂ ਮਾਸ ਵੱਧਦਾ।
ਇਹ ਤਾਂ ਤੁਸੀਂ ਨੇੜੇ ਆਏ ਕਰਕੇ ਵੀਡੀਓ ਬਣਾ ਲਈ, ਲਾਲਚ ਲੈ ਗਿਆ ਮੈਂ ਤੁਹਾਡਾ।
ਅੱਛਾ,
ਮੈਂ ਤਾਂ ਮੈਨੂੰ ਪਤਾ ਹਜੇ ਸੂੰਦੀ ਨਹੀਂ, ਇਹ ਡੇਢ ਘੰਟਾ ਹੋਰ ਖਾਊ ਟ੍ਰਾਂਜੈਕਸ਼ਨ ਦਾ।
ਠੀਕ ਹੈ,
ਬਾਕੀ ਚਾਰੂ ਬਹੁਤ ਆ ਬਾਈ, ਫੀਡ ਸਾਰੀਆਂ ਗਾਵਾਂ ਆਪਣੀਆਂ ਐਵੇਂ ਨਹੀਂ ਵੀ ਪੰਜ ਪੰਜ ਸੱਤ ਸੱਤ ਕਿਲੋ ਫੀਡ ਹਾਜ਼ਮ ਕਰ ਲੈਂਦੀਆਂ, ਫੇਰ ਇਸ ਲਈ ਦੁੱਧ ਦਿੰਦੀਆਂ।
ਠੀਕ ਹੈ, ਸਹੀ ਹੈ,
ਬਾਕੀ ਬਾਂ ਦਾ ਬਾਡੀ ਸਕੋਰ ਤੁਸੀਂ ਦੇਖ ਸਕਦੇ ਆਪੇ, ਇਹ ਨਹੀਂ ਵੀ ਹਾਰ ਜੂ ਸੂ ਕੇ ਮੈਲੇ ਵਾਲੀ ਗਾਂ ਦੀ।
ਸਹੀ ਹੈ, ਸਹੀ ਹੈ। ਸੋ ਦੋਸਤੋ, ਇੱਧਰਲੋਂ ਪਾਸਿਓਂ ਵੀ ਤੁਸੀਂ ਹਵਾਨਾ ਦੇਖੋ, ਹਵਾਨੇ ਤੇ ਨਾੜਾਂ ਦੇਖੋ, ਮਾਸ ਜਿਹੜਾ ਉਹ ਪਤਲਾ ਜਿਹੜਾ ਉਹ ਰਬੜ ਵਾਂਗੂ ਵੱਧਦਾ। ਸਿੰਗ ਦੋਸਤੋ ਦਾਗਣ ਤੋਂ ਬਾਅਦ ਚ ਜਿਹੜੀਆਂ ਫੋਟਾਂ ਫੁੱਟੀਆਂ ਹੁੰਦੀਆਂ ਉਹ ਚੀਜ਼ ਹੈ। ਉਹ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਵੈੜ ਵਿਕਾਊ ਸੀ ਦੋਸਤੋ, ਤੁਸੀਂ ਆ ਕੇ ਦੇਖਿਓ ਜੇ ਜਿਹੜਾ ਵੀਰ ਖਰੀਦਣਾ ਚਾਹੇ ਤੇ ਤਸੱਲੀ ਕਰਕੇ ਖਰੀਦ ਲਿਓ। ਬਹੁਤ ਮਿਹਰਬਾਨੀ ਵੀਡੀਓ ਦੇਖਣ ਲਈ।